ਅਲੀ ਗਿੱਦੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਤੁਸੀਂ ਕੀ ਇਹਦਾ ਮੁੱਖ ਮਕਸਦ ਕੀ ਹੈ ਇਹਦਾ ਮੁੱਖ ਮਕਸਦ ਇਹ ਆ ਜੀ ਜਿਹੜੇ ਸਾਡੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ ਉਹਨਾਂ ਨੇ ਸਾਡੇ ਕਾਉਂਸਲਰਾਂ ਦੇ ਉੱਤੇ ਇਹ ਇਲਜ਼ਾਮ ਲਾਏ ਆ ਕਿ ਇਹਨਾਂ ਨੇ ਪੈਸੇ ਲੈ ਕੇ ਕਾਲੀ ਦਲ ਦੀ ਮਦਦ ਕਰ ਰਹੇ ਉਹਨਾਂ ਦੇ ਵਿੱਚ ਸ਼ਾਮਲ ਹੋਏ ਆ ਤੇ ਨਗਰ ਜਿਹੜੀਆਂ ਕਾਉਂਸਲ ਦੀਆਂ ਚੋਣਾਂ ਸੀ ਉਹਦੇ ਵਿੱਚ ਵੀ ਇਹਨਾਂ ਗੈਂਗਸਟਰ ਤੋਂ ਪੈਸੇ ਲਏ ਨੇ ਮੁਦੇ ਸਾਹਿਬ ਕਾਰਨ ਕੀ ਸੀ ਪਾਰਟੀ ਜਿਹੜੀ ਤੁਸੀਂ ਆਪ ਛੱਡੀ ਗਾ ਤੁਹਾਨੂੰ ਪਾਰਟੀ ਨੇ ਕਿਹਾ ਕਾਰਨ ਕੀ ਸੀ ਕਿਉਂ ਮਤਲਬ ਕਾਂਗਰਸ ਪਾਰਟੀ ਤੁਸੀਂ ਅਲੱਗ ਰੱਖਿਆ ਇਹ ਸਰ ਜਿਹੜੀ ਟੀਮ ਮੇਰੇ ਨਾਲ ਬੈਠੀ ਹੈ ਇਹ ਸਾਰੀ 2017 ਦੀ ਉਹ ਟੀਮ ਹੈ ਜਿੰਨੇ ਡਾਕਟਰ ਧਰਮਵੀਰਕ ਨਹੀਂ ਉਤਰੇ ਨੂੰ ਤਰਨਤਨ ਹਲਕੇ ਤੋਂ ਪੰਥਕ ਹਲਕੇ ਤੋਂ ਜਤਾਇਆ ਸੀ ਇਹ 10 ਸਾਲ ਕਾਂਗਰਸ ਦੇ ਨਾਲ ਵਿਰੋਧੀ ਧਿਰ ਦੇ ਨਾਲ ਟੱਕਰ ਲੈਂਦੇ ਰਹੇ 17 ਤੋਂ 22 ਤੱਕ ਅਸੀਂ ਕਾਂਗਰਸ ਦੇ ਨਾ ਰਹੇ ਉਸ ਤੋਂ ਬਾਅਦ ਵੀ ਕਾਂਗਰਸ ਨਾਲ ਪਰ ਜਦੋਂ ਡਾਕਟਰ ਸਾਹਿਬ ਦੀ ਡੈਥ ਤੋਂ ਬਾਅਦ ਅਸੀਂ ਲਵਾਰਸ ਹੋਏ ਤੇ ਇੱਥੇ ਵੱਖ-ਵੱਖ ਅਹੁਦੇਦਾਰ ਕੈਂਡੀਡੇਟ ਖੜੇ ਹੋ ਗਏ ਉਹਨਾਂ ਨੇ ਸਾਨੂੰ ਇਗਨੋਰ ਕਰਕੇ ਸਾਨੂੰ ਨੀਵਾ ਦਿਖਾ ਕੇ ਡਾਕਟਰ ਅਗਨੀ ਉਤਰੀ ਦੀ ਟੀਮ ਨੂੰ ਚੇਰੂ-ਖੇਰੂ ਕਰ ਦਿੱਤਾ ਇਲੈਕਸ਼ਨ ਐਮ ਐਮ ਸੀ ਦੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਕਾਲੀ ਦਲ ਤੋਂ ਲਿਆ ਕੇ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਤੇ ਜਿਹੜੇ 26 ਸਾਲ ਤੋਂ ਕਾਂਗਰਸ ਦੇ ਮੋਢ ਸੀ ਜਾਂ ਕਾਂਗਰਸ ਲਈ ਹੋਏ ਮਰਦੇ ਸੀ ਉਹਨਾਂ ਨੂੰ ਇਹਨਾਂ ਨੇ ਜਿਸ ਵਾਰਡ ਤੋਂ ਟਿਕਟ ਚਾਹੁੰਦੇ ਸੀ ਉਹਨਾਂ 'ਚੋਂ ਨਹੀਂ ਦਿੱਤੀ ਦੂਜੇ ਵਾਰਡਾਂ 'ਚੋਂ ਟਿਕਟਾਂ ਦਿੱਤੀਆਂ ਟਿਕਟਾਂ ਦੇਣ ਤੋਂ ਬਾਅਦ ਕਿਸੇ ਨੇ ਭਾਜੀ ਕਿਸੇ ਦੀ ਕੋਈ ਬਾਹ ਨਹੀਂ ਫੜੀ ਮੈਂ ਬਲਾਕ ਦਾ ਪ੍ਰਧਾਨ ਸੀ ਲੋਕ ਮੈਨੂੰ ਫੋਨ ਕਰਦੇ ਸੀ ਮਟੀਰੀਅਲ ਭਾਜੀ ਕਿੱਥੋਂ ਲੈਣਾ ਆ ਪਾਰਟੀ ਨੇ ਜਿਹੜੀ ਝੰਡੇ ਆ ਪਾਰਟੀ ਦੇ ਜਿਹੜੇ ਸਮਾਨ ਹੁੰਦਾ ਆ ਕਿੰਨੇ ਦੇਣਾ ਕਿਉਂਕਿ ਸਾਡਾ ਸਾਈਨ ਨਾ ਹੋਣ ਕਰਕੇ ਕਿਸੇ ਨੇ ਸਾਡੀ ਬਾਹ ਨਹੀਂ ਖੜੀ ਬੜੀ ਤੇ ਲੋਕ ਜਿਹੜੇ ਆ ਜਿੱਥੋਂ ਜਿੱਥੋਂ ਜਿੰਨੂੰ ਸਮਰਥਨ ਮਿਲਦਾ ਰਿਆ ਉਸ ਬੰਦਿਆਂ ਨੇ ਆਪਣੀ ਸਮਰਥਨ ਲੈ ਕੇ ਕਾਂਗਰਸ ਲਈ ਤੇ ਆਜਾਦ ਆਜਾਦ 그룹 ਦਾ ਸਮਰਥਨ ਲੈ ਕੇ ਅਸੀਂ ਜਿਹੜੀ ਐਲੈਕਸ਼ਨ ਲੜੀ ਸਰ ਉਹਨਾਂ ਨੇ ਕਿਹਨੇ ਤੁਹਾਡੀ ਸਾਰ ਕਿਸੇ ਨੇ ਸਾਰ ਨਹੀਂ ਦਿੱਤੀ ਜੀ ਮਤਲਬ ਜਦੋਂ ਦਾਵੇਦਾਰੀਆਂ ਦੀ ਗੱਲ ਕਰੀਏ ਜਿਵੇਂ ਹੁਣ ਜਮਣੀ ਚੋਣਾਂ ਚੱਲ ਰਹੀਆਂ ਨੇ ਹਾਂਜੀ ਬੜੇ ਦਾਵੇਦਾਰ ਸੀ ਕਾਂਗਰਸ ਪਾਰਟੀ ਤੇ ਪਹਿਲੋਂ ਹਲਕਾ ਵਾਰਸ ਸੀ ਦੇਖੋ ਜੀ ਡੈਟ ਸਾਲ ਤੋਂ ਬਾਅਦ ਤੇ ਹਲਕਾ ਵਾਰਸ ਜੀ ਦਾਵੇਦਾਰ ਜਾਦੇ ਹੋ ਗਏ ਐਮ ਸੀ ਦੀ ਇਲੈਕਸ਼ਨ ਆ ਗਈ ਵਿੱਚ ਜੀ ਐਮ ਸੀ ਦੀ ਇਲੈਕਸ਼ਨ ਦੇ ਵਿੱਚ ਕਿਸੇ ਵੀ ਨੇ ਨਹੀਂ ਕੋਈ ਵਾਰਡ ਦੇ ਵਿੱਚ ਦਿਲਚਸਪੀ ਨਹੀਂ ਵਿਖਾਈ ਕੋਈ ਬੰਦਾ ਦੱਸੇ ਵੀ ਐਸ ਵਾਰਡ ਦੇ ਵਿੱਚ ਮੈਂ ਇਹਦੀ ਮਦਦ ਕੀਤੀ ਆ ਠੀਕ ਹੈ ਜੀ ਇਹ ਜਿੰਨੂੰ ਜਿੰਨੂੰ ਜਿੱਤੋਂ ਕੁਝ ਇੱਕ ਆਜ਼ਾਦ ਗਰੁੱਪ ਐਮ ਸੀ ਇਲੈਕਸ਼ਨ ਦੇ ਵਿੱਚ ਖੜਾ ਆ ਉਹਨਾਂ ਬੰਦਿਆਂ ਨੇ ਉਹਨਾਂ ਬੰਦਿਆਂ ਦੀ ਮਦਦ ਕੀਤੀ ਜੇਸ ਬੰਦੇ ਨੇ ਮਦਦ ਕੀਤੀ ਉਹਨਾਂ ਬੰਦਿਆਂ ਦਾ ਸਾਥ ਅਸੀਂ ਇੱਕ ਮੁੜਕੇ ਗਰੁੱਪ ਬਣਾ ਲਿਆ ਇਕੱਠਾ ਹੀ ਜਿਹੜੇ ਇਹਤੇ ਕੁਝ ਕਾਂਗਰਸੀਆਂ ਦੇ ਸਤਾਏ ਹੋਏ ਦੋਦੇ ਸਾਹਿਬ ਰਾਜਾ ਰਿੰਗਜੀ ਜਿਹੜੇ ਵਰਕਰ ਦਾ ਨਾਂ ਰਹਿ ਰਹੇ ਜਾਂ ਜਿਸ ਵਿਅਕਤੀ ਦਾ ਨਾਂ ਰਹਿ ਰਹੇ ਨੇ ਕਿ ਉਸ ਗੈਂਗਸਟਰ ਤੋਂ ਤੁਸੀਂ ਪੈਸੇ ਲਏ ਉਹ ਕੌਣ ਨੇ ਮੇਖੋ ਜੀ ਗੈਂਗਸਟਰ ਕੋਈ ਨਹੀਂਗਾ ਓਏ ਉਹ ਜਿਹਦਾ ਇਹ ਨਾਂ ਲੈਂਦੇ ਆ 2019 ਚ ਮੀਆਪੁਰ ਪਿੰਡੇ ਇੱਕ ਜੀ ਜਿੱਥੇ ਕਿ ਕਾਂਗਰਸ ਦਾ ਬੂਥ ਨਹੀਂ ਲੱਗਦਾ ਅਸੀਂ ਸਾਰਿਆਂ ਨੇ ਉੱਥੇ ਅਪਰੋਚ ਕਰਕੇ ਕਾਂਗਰਸ ਨੂੰ 600 ਦੀ ਲੀਡ ਤੋਂ ਜਿਤਾਇਆ ਸੀ ਉੱਥੋਂ ਲੋਕ ਸਭਾ ਦੇ ਵਿੱਚ ਜਦੋਂ ਉਦੋਂ ਕਾਂਗਰਸ ਨੇ ਉੱਥੋਂ ਵੋਟਾਂ ਮੰਗੀਆਂ ਸੀ ਸਾਨੂੰ ਭੇਜ ਕੇ ਵੀ ਕਾਂਗਰਸ ਉਹਦੀ ਮਦਦ ਲਈਏ ਉਹਨਾਂ ਦੀ ਉਦੋਂ ਚੰਗਾ ਸੀ ਅੱਜ ਜਿਹੜੇ ਗੈਂਗਸਟਰ ਦੱਸਦੇ ਆ ਕਿਸੇ ਨੂੰ ਤੇ ਜਦੋਂ ਕਾਂਗਰਸ ਨੂੰ ਵੋਟਾਂ ਚਾਹੀਦੀਆਂ ਹਨ ਉਦੋਂ ਚੰਗਾ ਇਨਸਾਨ ਹੀ ਦੂਸਰੀ ਗੱਲ ਜਿੰਨਾ ਕੋਈ ਬੰਦਾ ਦੱਸੇ ਵੀ ਅਸੀਂ ਕਿਸੇ ਨੂੰ ਕੋਈ ਧਮਕੀ ਜਾਂ ਕਿਸੇ ਨੂੰ ਕੋਈ ਦਿੱਤੀ ਆ ਜੀ ਆ ਸਾਡੇ ਚ ਬੈਠੇ ਆ ਜਿੰਨੇ ਕਾਉਂਸਲਰ ਬੈਠੇ ਆ ਜਾਂ ਮੋਤਵਾਰ ਬੈਠੇ ਨਾ ਕੋਈ ਡਰ ਨਹੀਂ ਕੋਈ ਭੈ ਨਹੀਂ ਅਸੀਂ ਆਪਣੀ ਮਰਜ਼ੀ ਨਾਲ ਆਏ ਆ ਵੇਖੋ ਜਦੋਂ ਮੈਂ ਦੋ ਇਲੈਕਸ਼ਨ ਲੜਦਾ ਪਿਆ ਸੀ ਇਹਨਾਂ ਨੇ ਮੈਨੂੰ ਪਾਰਟੀ ਚੋਂ ਕੱਢ ਦਿੱਤਾ 8 ਮਹੀਨੇ ਮੈਂ ਘਰ ਬੈਠਾ ਰਿਆ ਜੇ ਮੈਨੂੰ ਕੋਈ ਇਹਦਾ ਡਰ ਹੁੰਦਾ ਕੋਈ ਭੈ ਹੁੰਦਾ ਤੇ ਮੈਂ ਸਰਕਾਰ ਵਾਲੇ ਪਾਸੇ ਜਾਂਦਾ ਇਹ ਇਹ ਇਲੈਕਸ਼ਨ ਸਟੈਂਡ ਸਮਝਿਆ ਜਾਵੇ ਵੀ ਇਲੈਕਸ਼ਨਾਂ ਦੇ ਵਿੱਚ ਮਤਲਬ ਵੋਟਾਂ ਲੋਕਾਂ ਨੂੰ ਬੇਫੂਕ ਪਹੁੰਚੀ ਜਿਹੜਾ ਪੋਲਿਟਿਕਲ ਇੱਕ ਦੂਜੇ ਤੇ ਬਿਆਨ ਬਾਜੀ ਕੂਸ਼ਨ ਬਾਜੀ ਕੂਚਾਰੀ ਇਹ ਤੁਸੀਂ ਸਮਝਦੇ ਜੀ ਭਾਜੀ ਜਿਹੜੇ ਹੁਣ ਜਿਹੜੇ ਇਹਨਾਂ ਦੇ ਵਿੱਚ ਆ ਰਹੇ ਆ ਪਾਰਟੀ ਕਾਂਗਰਸ ਚ ਸ਼ਾਮਲ ਹੋ ਰਹੇ ਆ ਕਿ ਉਹ ਪੈਸੇ ਲੈ ਕੇ ਸ਼ਾਮਲ ਹੋ ਰਹੇ ਨੇ ਜਾਂ ਕੋਈ ਦੂਜੀ ਪਾਰਟੀ ਚ ਜਾ ਰਿਹਾ ਕਿ ਉਹ ਪੈਸੇ ਲੈ ਕੇ ਸ਼ਾਮਲ ਹੋ ਰਿਹਾ ਇਹਨਾਂ ਦਾ ਚੇਅਰਮੈਨ ਦੇਖੋ ਬਲਾਕ ਸੰਮਤੀ ਦਾ ਚੇਅਰਮੈਨ ਹੈ ਜਿਹੜਾ ਭਾਜੀ ਬੀਜੇਪੀ ਚ ਸ਼ਾਮਲ ਹੋਇਆ ਉਹ ਵੀ ਪਾਰਟੀ ਦਾ ਸਟਾਇਆ ਹੋਇਆ ਸ਼ਾਮਲ ਹੋਇਆ ਉਹਨਾਂ ਵੀ ਖਾਨਦਾਨੀ ਉਹ ਕਾਂਗਰਸੀ ਨੇ ਉਹਦੇ ਜਦੋਂ ਤੁਹਾਨੂੰ ਪਾਰਟੀ ਚੋਂ ਕੱਢਵਾਇਆ ਤੁਸੀਂ ਇਹ ਕਰੋਪੜਾ ਜੁੜਦੇ ਉਸ ਤੋਂ ਬਾਅਦ ਕਦੀ ਤੁਹਾਡਾ ਰਸਤਾ ਪਾਰਟੀ ਦੇ ਪ੍ਰਧਾਨ ਨਾਲ ਕਿਉਂਕਿ ਉਦੋਂ ਵੀ ਪਾਰਟੀ ਪ੍ਰਧਾਨ ਰਾਜਾ ਬਰੇਂਦੀ ਸੀ ਤੇ ਤੁਹਾਡਾ ਇੱਕ ਦੀ ਰਸਤਾ ਹੋਇਆ ਉਹਨਾਂ ਦੇ ਨਾਲ ਜਾਣਾ ਤੁਹਾਨੂੰ ਕਿਹਾ ਹੋਵੇ ਵੀ ਆ ਜੀ ਮੈਨੂੰ ਆ ਕੇ ਆਪਣੀ ਗੱਲ ਸੁਣਾਉ। ਭਾਜੀ ਮੈਂ ਗਿਆ ਉਹਨਾਂ ਕੋਲ ਮੇਰੀ ਗੱਲ ਹੋਈ ਉਹਨਾਂ ਨਾਲ ਮੈਨੂੰ ਕਹਿੰਦੇ ਵੀ ਤੁਹਾਨੂੰ ਇਹ ਨਹੀਂ ਕਰਨਾ ਚਾਹੀਦਾ ਮੇਰੇ ਮਿਸਜ ਇਲੈਕਸ਼ਨ ਲੜੀ ਆ ਜਾਦ। ਉਹ ਪਾਰਟੀ ਦੀ ਵਰਕਰ ਨਹੀਂ ਐ ਨਾ ਪਾਰਟੀ ਦੀ ਉਹ ਕੋਈ ਯੋਧੇਦਾਰ ਸੀ ਪਰ ਮੈਂ ਇਲੈਕਸ਼ਨ ਕਾਂਗਰਸ ਵੱਲੋਂ ਲੜਦਾ ਪਿਆ ਸੀ ਮੈਨੂੰ ਇਹਨਾਂ ਪਾਰਟੀ ਚੋਂ ਕੱਢ ਦਿੱਤਾ ਜਦੋਂ ਮੈਨੂੰ ਪਾਰਟੀ ਚੋਂ ਕੱਢ ਦਿੱਤਾ ਮੈਂ 8 ਮਹੀਨੇ ਘਰ ਬੈਠਾ ਰਿਆ ਜੀ ਮੈਂ ਕੋਈ ਪਾਰਟੀ ਜੁਆਇਨ ਨਹੀਂ ਕੀਤੀ ਅੱਜ ਪਿਛਲੇ ਮਹੀਨੇ ਮੈਂ ਪਾਰਟੀ ਜੁਆਇਨ ਕੀਤੀ ਐ ਕਾਲੀ ਦਲ ਕਿਉਂਕਿ ਸਾਡਾ ਆਜ਼ਾਦ ਗਰੁੱਪ ਹੀ ਜਿਹੜਾ ਜਿਹੜੇ ਮੇਰੇ ਸਾਥੀ ਸਾਰੇ ਆਜ਼ਾਦ ਗਰੁੱਪ ਦੇ ਨਾਲ ਸੀ ਉਹ ਮੈਨੂੰ ਕਾਫੀ ਦਿਨ ਤੋਂ ਹੀ ਕਹਿ ਰਿਹਾ ਸੀ ਪਰ ਮੈਂ ਫਿਰ ਵੀ 8 ਮਹੀਨੇ ਵੇਟ ਕੀਤੀ ਜਿਹੜੀ ਤੇ ਹੀ ਇਲੈਕਸ਼ਨ ਲੜੀ ਸੀ ਤੁਸੀਂ ਆਪਣੇ ਹਲਕੇ ਲੜੀ ਆਪਣੇ ਵਾਰਡ ਚ ਲੜੀ ਕਿ ਜਾਂ ਵਾਰਡ ਤੋਂ ਬਾਹਰ ਜਾ ਕੇ ਤਾਂ ਮੈਨੂੰ ਬਾਹਰ ਟਿਕਟ ਦਿੱਤੀ ਜੀ ਇਹਨਾਂ ਮੈਨੂੰ ਵਾਰਡ ਤੋਂ ਬਾਹਰ ਗ੍ਰੀਨ ਐਵੇਨਿਊ ਸਾਈਡ ਪੁਲਿਸ ਲਾਈਨ ਵਾਲੀ ਵਾਰਡ ਦੇ ਵਿੱਚੋਂ ਇਹਨਾਂ ਮੈਨੂੰ ਟਿਕਟ ਦੇ ਹਾਂ ਜੀ ਇਹ ਮੰਗ ਨਹੀਂ ਕੀਤੀ ਵੀ ਜਿਹੜੀ ਮੇਰੀ ਵਾਰਡ ਚ ਮੈਂ ਮੰਗ ਕੀਤੀ ਜੀ 4 ਨੰਬਰ ਵਾਰਡ ਸੀ ਮੇਰੀ ਮੈਂ ਉੱਥੇ 2015 ਚ ਵੀ ਜਦੋਂ ਕਾਲੀ ਸੱਲ ਲਾਲ ਦੀ ਸਰਕਾਰ ਸੀ ਮੈਂ ਉਦੋਂ ਵੀ ਇਲੈਕਸ਼ਨ ਉਥੋਂ ਲੜ ਚੁੱਕਾ ਸੀ ਕੀ ਹੁਣ ਵੀ ਅਪਰੋਚ ਕਰਦੇ ਪਏ ਤੁਹਾਡੇ ਤੱਕ ਹਾਂ ਜੀ ਕਾਫੀ ਇਲੈਕਸ਼ਨ ਤੋਂ ਪਹਿਲਾਂ ਵੀ ਮੇਰੇ ਨਾਲ ਦੋ ਚਾਰ ਇਹਨਾਂ ਦੇ ਬੰਦੇ ਆਏ ਸੀ ਉਹਨਾਂ ਅਪਰੋਚ ਕੀਤੀ ਪਰ ਮੇਰਾ ਮਨ ਜਿਹੜਾ ਜੀ ਭਾਜੀ ਕਿਉਂਕਿ ਜੇ ਇਸ ਪਾਰਟੀ ਨੇ ਆਪਾਂ ਨੂੰ ਤੁਹਾਡੇ ਐਨ ਵਿਚਾਲੇ ਕੱਢਿਆ ਪਾਰਟੀ 'ਚੋਂ ਉੱਥੇ ਫਿਰ ਨਹੀਂ ਮਨ ਖਲੋਂਦਾ ਜੀ ਤੁਹਾਡੇ ਸਾਥੀਆਂ ਨੂੰ ਜਾਂ ਹੋਰ ਕਿਸੇ ਨੇ ਅਪਰੋਚ ਕੀਤੀ ਹੈ ਜਿਹੜੇ ਕਾਂਗਰਸ 'ਚੋਂ ਆਏ ਨੇ ਪਹਿਲੇ ਬਤੁਲ ਵੇਖੋ ਸਾਰੇ ਆ ਨਾ ਅਪਰੋਚ ਕਰਦੇ ਪਏ ਸੀ ਪਰ ਸਾਡੇ ਜਿਹੜੀ ਧੜਾ ਆ ਨਾ ਜਿਹੜਾ ਇਹ ਇੱਕ ਮੋਠਿਆ ਤਾਂ ਹੀ ਅੱਜ ਇੱਥੇ ਇਕੱਠੇ ਬੈਠੇ ਆ ਰਾਜਾ ਵਿੜਿੰਗ ਵੱਲੋਂ ਜਿਹੜੇ ਤੁਹਾਡੇ ਤੇ ਦੋਸ਼ ਲਾਏ ਜਾਂਦੇ ਨੇ ਕਿ ਇਹ ਪੈਸੇ ਲੈ ਕੇ ਉਧਰ ਗਏ ਨੇ ਉਹ ਉਸ ਦੇ ਵਿੱਚ ਕਿੰਨੀ ਕਿ ਸਚਾਈ ਹੈ ਭਾਜੀ ਉਹਦੇ ਵਿੱਚ ਕੋਈ ਸਚਾਈ ਨਹੀਂ ਆਸੀਂ ਆਪਣੀ ਇਲੈਕਸ਼ਨ ਆਪ ਲੜੀ ਆ ਠੀਕ ਹੈ ਜੀ ਜੇ ਉਹ ਸਾਨੂੰ ਵੋਟ ਪਈ ਅਸੀਂ ਪੈਸੇ ਨਾਲ ਕੋਈ ਵੋਟ ਨਹੀਂ ਖਰੀਦੀ ਨਹੀਂ ਲੋਕਾਂ ਦੇ ਕੀਤੇ ਕੰਮਾਂ ਦੇ ਸਾਨੂੰ ਵੋਟ ਪਈ ਆ ਠੀਕ ਹੈ ਜੀ ਇਸ ਕਰਕੇ ਇਹ ਜਿਹੜੇ ਝੂਠ ਜਿਹੜੇ ਦੋਸ਼ ਨੇ ਬੇਬੁਨਿਆਦ ਨੇ ਤੇ ਲੋਕ ਜਿਹੜੇ ਆ ਉਹ ਸਮਝਦਾਰ ਨੇ ਉਹ ਅੱਗੇ ਵੀ ਇਹ ਗੱਲ ਨੂੰ ਸਮਝਣਗੇ ਵੀ ਜਿਹੜੀ ਆ ਵੋਟ ਜਿਹੜੀ ਆ ਉਹ ਹੀ ਉਹਨਾਂ ਬੰਦਿਆਂ ਨੂੰ ਕਾਣੀ ਜਿਹੜੇ ਸਾਡੇ ਦੁੱਖ ਸੁੱਖ ਦੇ ਵਿੱਚ ਖਲੋਂਦੇ ਰਹੇ ਨੇ ਜੀ ਤੁਸੀਂ ਵੀ ਕਾਂਗਰਸ ਛੱਡ ਕੇ ਤੇ ਤੁਸੀਂ ਵੀ ਅਕਾਲੀ ਦਲ ਚ ਜਾਏ ਜੀ ਜੀ ਤੁਸੀਂ ਵੀ ਕਾਂਗਰਸ ਪਾਰਟੀ ਨੂੰ ਛੱਡ ਕੇ ਮਤਲਬ ਅਕਾਲੀ ਦਲ ਚ ਨਾਲ ਹੋਣ ਇਹਨਾਂ ਦੇ ਯਾਦਗੋਖੋ ਜਿਹੜਾ ਸਮਰਥਨ ਆਪਣਾ ਅਕਾਲੀ ਦਲ ਨੂੰ ਦਿੱਤਾ ਵਾ ਤੁਸੀਂ ਪਾਰਟੀ ਛੱਡਣ ਦੀ ਵਜ੍ਹਾ ਕੀ ਸਭ ਤੋਂ ਪਹਿਲੀ ਵਜ੍ਹਾ ਇਹ ਹੀ ਪਾਰਟੀ ਛੱਡਣ ਦੀ ਕਿ ਇਹਨਾਂ ਦੀ ਆਪ ਵਿਚ ਕਿ ਇਹ ਵੀ ਬੰਦੇ ਦੇ ਨਾਲ ਜਾਂ ਪਾਰਟੀ ਵਰਕਰ ਦੇ ਨਾਲ ਕੋਈ ਇਹੋ ਜਿਹਾ ਸਬੰਧ ਨਹੀਂ ਹੈਗੇ ਕਿ ਪਾਰਟੀ ਦੇ ਹੱਕ ਵਾਸਤੇ ਜਾਂ ਇਹਨਾਂ ਵਾਸਤੇ ਲੜਿਆ ਜਾਵੇ ਉਹ ਕਾਰਨ ਉਦੋਂ ਨਜ਼ਰ ਆਏ ਜਦੋਂ ਐਮਸੀ ਦੀ ਇਲੈਕਸ਼ਨ ਹੋਈ ਦੀ ਤਿਆਰੀ ਚੱਲਦੀ ਪਈ ਸੀ ਉਦੋਂ ਹੀ ਵੇਖਿਆ ਦਾਵੇਦਾਰ ਐਮਐਲਏ ਦੇ ਜਾਦੇ ਸੀ ਕੋਈ ਕਹਿੰਦਾ ਮੈਂ ਉਹਨੂੰ ਸੀਟ ਦੇਦਾ ਕੋਈ ਕਹਿੰਦਾ ਮੈਂ ਉਹਨੂੰ ਦਵਾਦਾ ਆਹ ਡਬਲਾਗ ਪ੍ਰਧਾਨ ਆ ਇਹਦੇ ਤੋਂ ਵੇਖ ਕੇ ਅਸੀਂ ਕਾਂਗਰਸ ਜੁਆਇਨ ਕੀਤੀ ਅੱਧਾ ਸ਼ਹਿਰ ਨੂੰ ਪਤਾ ਜਦੋਂ ਡਾਕਟਰ ਸਾਹਿਬ ਅਗਨੀ ਉਤਰੀ ਕੋਈ ਕਾਂਗਰਸ ਦਾ ਨਾਂ ਨਹੀਂ ਲੈਂਦਾ ਉਹ ਬੰਦੇ ਬਿਠੇ ਹਿੱਤੇ ਅੱਜ ਉਹ ਕਹਿਣ ਲੱਗ ਪਏ ਆ ਕਿ ਪਾਰਟੀ ਨਾਲ ਧੱਕਾ ਕਰਕੇ ਚਲ ਗਏ ਉਧਰ ਬਲਾਕ ਪ੍ਰਧਾਨ ਨੂੰ ਆਪਾਂ ਲੈਟਰ ਦੋ ਦਿਨ ਪਹਿਲਾਂ ਈਸ਼ੂ ਕਰਦੇ ਆ ਐਮਸੀ ਦੀ ਇਲੈਕਸ਼ਨ ਚ ਉਹਨਾਂ ਇਲੈਕਸ਼ਨ ਅਰਾਹੀ ਜਾਂਦੀ ਮਿਲੀ ਭੁਗਤ ਕਰਕੇ ਤੇ ਮਹਰ ਹੁੰਦਾ ਕੌਣ ਕਾਂਗਰਸ ਦਾ ਹੀ ਲੀਡਰ ਕਾਰਨ ਕ وجہ ਕੀ ਹੋਣੀ وجہ ਇਹ ਹੀ ਕਿ ਇੱਕ ਥੱਲੇ ਲੈਵਲ ਤੋਂ ਉੱਠ ਕੇ ਵਰਕਰ ਉੱਤੇ ਕਿਦਾਂ ਵਾਜੇ ਸ਼ੌਕਰਾਂ ਨੂੰ ਇਹ ਚੀਜ਼ ਬੰਦਾ ਨਹੀਂ ਆਈ ਲੀਡਰਾਂ ਨੂੰ ਵੱਡੇ ਲੀਡਰਾਂ ਨੂੰ ਜਿਹੜੇ ਕਾਂਗਰਸ ਦੇ ਹੀ ਨਵੇਂ-ਨਵੇਂ ਐਮਐਲਏ ਦੇ ਦਾਵੇਦਾਰ ਆ ਰਹੇ ਸਾਡੇ ਸ਼ਹਿਰ ਦੇ ਵਿੱਚ ਹਲਕੇ ਦੇ ਵਿੱਚ ਹਾਨੂੰ ਲੱਗਾ ਕਿ ਇਹ ਜੇ ਇੱਕ ਬਲਾਗ ਪ੍ਰਧਾਨ ਆ ਇਹ ਕੁਝ ਕਰ ਸਕਦੇ ਆ ਕਿ ਅਸੀਂ ਛੋਟੇ ਜਿਹੇ ਵਰਕਰਾਂ ਆਡੇ ਨਾਲ ਕੀ ਕੁਝ ਹੋ ਸਕਦਾ ਤੁਹਾਡਾ ਆਪਣਾ ਕਾਰੋਬਾਰ ਕੀ ਹੈ ਸਰ ਮੇਰੇ ਤੇਲ ਦੇ ਸਪੈਲਰ ਹੀ ਗਏ ਸਰ ਤੇ ਹੁਣ ਮੈਂ ਨਾਲ ਸਰ ਕੰਮ ਕਰਦਾ ਵਾਂ ਰੈਂਟਲ ਦਾ ਕਰਦਾ ਪਲੱਸ ਨਾਲ ਮੇਰਾ ਵਪਾਰ ਚੱਲਦਾ ਵੈ ਪ੍ਰਾਪਰਟੀ ਦਾ ਵੀ ਆਪਣੇ ਪੈਸਿਆਂ ਦੇ ਨਾਲ ਹੀ ਆਪਣੀ ਲੜੀ ਹੈ ਸਰ ਮੈਂ ਆਪਣੇ ਸਿਰ ਤੇ ਲੜੀ ਆ ਤੇ ਆਪਣੇ ਵਰਕਰਾਂ ਦੇ ਸਮਦੀ ਦੇ ਨਾਲ ਨਾਲ ਮਿਲ ਕੇ ਅਸੀਂ ਲੜੀ ਇਲੈਕਸ਼ਨ ਕੋਈ ਰਾਜਾ ਵੜਿੰਗ ਜੀ ਮਤਲਬ ਕਰਦੇ ਦਾਵਾ ਵੀ ਜਿਹੜੀ ਟਰੋਫੀਆਂ ਦੇ ਪੈਸੇ ਨੇ ਉਹ ਗੈਂਗਸਟਰ ਵੱਲੋਂ ਇਹਨਾਂ ਨੂੰ ਦਿੱਤੇ ਗਏ ਤੇ ਫਿਰ ਇਹਨਾਂ ਨੇ ਆਪਣੀ ਇਲੈਕਸ਼ਨ ਲੜੀ ਉਹਨੂੰ ਕਿੰਨਾ ਕੁ ਮਤਲਬ ਸਰ ਤੁਸੀਂ ਮੇਰੇ ਵਾਰਡ ਤੇ ਜਾ ਕੇ ਪੁੱਛ ਲਓ ਕਿੰਨੇ ਕੁ ਪੈਸੇ ਮੇਰੇ ਵਾਰਡ ਦੀ ਇਲੈਕਸ਼ਨ ਤੇ ਲੱਗੇ ਪਹਿਲਾਂ ਤੁਸੀਂ ਪੁੱਛੋ ਕਿ ਕੁੰਦਰੇ ਦੇ ਵਾਰਡ ਤੇ ਪੈਸੇ ਕਿੰਨੇ ਲੱਗੇ ਉਹ ਲੋਕਾਂ ਨੇ ਤੇ ਆਪ ਹੱਥੋਂ ਲਾ ਲਾ ਕੇ ਪੋਸਟਰਾਂ ਦੇ ਪੈਸੇ ਲੋਕਾਂ ਲਾਏ ਮੇਰੇ ਵਾਰਡ ਤੇ ਇਹ ਜਿਹੜੇ ਵਾਰਡ ਤੇ ਪਰਸੋਂ ਰਾਜਾ ਵੜਿੰਗ ਜੀ ਜਾ ਕੇ ਬੋਲ ਕੇ ਆਏ ਆ ਇੱਕ ਹੁੰਦਰੇ ਨੇ ਆ ਕਿਤਾ ਜੀ ਵਾਰਡ ਚ ਆਹੀ ਟਿਕਟ ਦਿੱਤੀ ਜੇ ਮਨੋਜ ਅਗਣੀ ਉਹ ਤਰੀਖ ਲੋਤਾ ਜਾਂ ਸਲਮ ਜੀ ਮੀਨਾ ਚਕਮਾਰੀ ਲੋਤੇ ਆ ਜੇ ਆਹ ਜੇ ਲੀਡਰਾਂ ਨੂੰ ਕਹਿੰਦੇ ਪੈਸੇ ਲੈ ਤੇ ਇਹਨਾਂ ਨੂੰ ਕਾਲਾਂਗੇ ਕਰ ਦੇਵੇ ਤੁਹਾਡੇ ਸਾਥ ਦੇ ਇਹਨੂੰ ਹਾਂ ਕੌਣ ਕਰਦਾ ਤੁਹਾਨੂੰ ਇੱਕ ਪਾਸੇ ਤੁਸੀਂ ਕਹਿੰਦੇ ਭੇਜ ਦੇ ਕਿ ਪੋਲੀਟੀਕਲ ਬੰਦੇ ਤੁਸੀਂ ਪਾਰਟੀ ਬਦਲ ਲਈ ਪੈਸੇ ਲੈ ਕੇ ਦੂਜੇ ਪਾਸੇ ਤੁਸੀਂ ਆਡੇ ਐਮਸੀਆਂ ਨੂੰ ਕਾਲ ਕਰਕੇ ਕਹਿੰਦੇ ਸਾਡੇ ਸਾਥ ਦਿਓ ਜੇ ਤੁਹਾਨੂੰ ਲੱਗਦਾ ਅਸੀਂ ਪੈਸੇ ਲੈਣੇ ਪਏ ਆ ਪਾਰਟੀਆਂ ਕੋ ਤੇ ਫਿਰ ਸਾਡੇ ਵਰਕਰਾਂ ਨੂੰ ਕਾਲ ਕੇ ਜਾਂਦੀ ਭਈ ਅੱਜ ਉਦੋਂ ਕੋਈ ਪਾਰਟੀ ਨਹੀਂ ਮੈਨ ਕਰਦਾ ਪਾਰਟੀ ਦਾ ਮੋਢੀ ਮੋਢੀ ਕਰਦੇ ਫੇ ਤੁਹਾਨੂੰ ਇਹਦਾ ਸਪਸ਼ਟੀਕਰਨ ਦਊਗੇ ਮਨੋਜ ਅਗਨੀ ਦਾ ਤੇਰੀ ਬੇਟਿਆ ਪੁੱਛੋ ਇਹਨਾਂ ਨੂੰ ਪੰਦਰਾ ਸਾਹਿਬ ਤੁਸੀਂ ਟਿਕਟ ਤੇ ਚੋਂ ਲੜੀ ਕੇ ਆਜਾਦ ਨਹੀਂ ਮੈਂ ਆਜਾਦ ਇਲੈਕਸ਼ਨ ਲੜੀ ਸਰ ਮਤਲਬ ਇਹ ਤੁਹਾਨੂੰ ਪਹਿਲਾਂ ਹੀ ਭਾਫ ਲਿਆ ਤੁਸੀਂ ਵੀ ਜਿਹੜਾ ਟੜਨਾ ਸਰ ਭਾਫ ਲਿਆ ਜਦੋਂ ਆਪਾਂ ਕਹੀਏ ਕਿ ਅਗਲੇ ਦਿਨ ਇਲੈਕਸ਼ਨ ਹੈ ਇੱਕ ਦਿਨ ਪਹਿਲਾਂ ਆਪਾਂ ਇਲੈਕਸ਼ਨ ਸੀਟ ਦਵਾਂਗੇ ਪਹਿਲਾਂ ਤਾਂ ਇਹਨਾਂ ਦੀ ਆਪਣੀ ਮਿਲੀ ਭੁਗਤ ਸੀ ਇਹਨੂੰ ਇਲੈਕਸ਼ਨ ਨਹੀਂ ਦੇਣੀ ਉਹਨੂੰ ਸੀਟ ਦੇਣੀ ਆ ਇਸ ਕਰਕੇ ਆ ਖਲੋਤਾ ਪਰਿਵਾਰ ਸਭ ਤੋਂ ਤਰਨਦੰਦ ਦਾ ਪੁਰਾਣਾ ਪਰਿਵਾਰ ਆ ਕਾਂਗਰਸੀ ਇਹਨਾਂ ਨੂੰ ਪੁੱਛਦੇ ਬੇ ਤੁਹਾਨੂੰ ਤੁਹਾਡੀ ਜਗ੍ਹਾ ਕੋਈ ਦੂਜਾ ਬੰਦਾ ਦੇ ਦੀਏ ਜੇ ਇਹੋ ਜਿਹਾ ਵਰਕਰਾਂ ਨਾਲ ਇਹ ਕੁਝ ਹੋਊਗਾ ਤੇ ਪਾਰਟੀ ਦੇ ਵਰਕਰ ਤੇ ਜਾਣ ਕਿਥੋਂ ਪਾਊਗੀ ਅੱਜ ਨਵੇਂ-ਨਵੇਂ ਬਰਸਾਤੀ ਲੱਡੂ ਆਡੇ ਵਾੜਾਂ 'ਚ ਵੜਦੇ ਪਏ ਆ ਉਹਨਾਂ ਨੂੰ ਪੁੱਛੋ ਕਿਤਾ ਕੀ ਪਾਰਟੀ ਆਸਤੇ ਅਸੀਂ 20 ਸਾਲ ਗੱਲੇ ਪਾਰਟੀ ਨੂੰ 2012 ਅਸੀਂ ਜਿਤਾਈ 17 ਅਸੀਂ ਜਿਤਾਈ ਵਾੜਾਂ 'ਚ 19 ਜਿਤਾਈ ਇੰਨੀ ਹਵਾ ਦੇ ਬਾਝੋਂ 23 ਜਿਤਾਈ ਇਸ ਕਰਕੇ ਵਰਕਰ ਦਾ ਮੁੱਲ ਜਿੱਥੇ ਹੋਊਗਾ ਉਹੀ ਪਾਰਟੀ 'ਚ ਬੰਦਾ ਰਹਿੰਦਾ ਇਹਦੇ ਲੋਕੀ ਪਾਰਟੀ ਨੂੰ ਛੱਡ ਦਿੰਦੇ ਆ ਇਸੇ ਕਰਕੇ ਜਿਹੜੇ ਰਾਣਾ ਗੰਨੀ ਵੇ ਉਹ ਵੀ ਚੱਪਟੇ ਜਾਣਗੇ ਬਿਲਕੁਲ ਸਹੀ ਗੱਲ ਹੈ ਜੀ ਇਹਦੇ ਨਾਲ ਨਾਲ ਅੱਗੇ ਤੁਹਾਨੂੰ ਦੋ ਜਿਹੇ ਦਿਨਾਂ 'ਚ ਕਈ ਇਹੋ ਜਿਹੇ ਬੰਦੇ ਆਉਣੇ ਆ ਜਿਹੜੇ ਤੁਸੀਂ ਸੋਚੇ ਨਹੀਂ ਹੋਣੇ ਕਿ ਕਾਂਗਰਸ 'ਚ ਇੱਜ਼ਤ ਨਾ ਹੋਣ ਕਰਕੇ ਪਾਰਟੀ ਛੱਡਦੇ ਪਏ ਇਹ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਇਹ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ ਇਹ ਬਿਲਕੁਲ ਵੇਖਦਾ ਪਿਆ ਅਕਾਲੀ ਦਲ ਦਾ ਗਰਾਫ ਜਿੱਦਾਂ ਉੱਪਰ ਜਾ ਰਿਹਾ ਵਾ ਕਾਂਗਰਸ ਮੁਖਲਾਈ ਹੋਈ ਆ ਬਾਡਾਂ 'ਚ ਗਲੀਆਂ 'ਚ ਘਰਾਂ 'ਚ ਜਾ ਰਹੇ ਆ ਯਾਰ ਮੇਰਾ ਸਾਥ ਦਿਓ ਇਦਾਂ ਸਾਥ ਹੀ ਦਿੰਦੇ ਲੋਕੀ ਲੋਕੀ ਵੇਖਦੇ ਕੰਮ ਕਿੰਨੇ ਕਰਾਉਣਾ ਵਰਕਰ ਕੌਣ ਪਾਰਟੀ ਦਾ ਆ ਸਾਰੀ ਜ਼ਿੰਦਗੀ ਮਨੋਜ ਹੋਣਾ ਨੇ ਆਪਣੀ ਗਲਤੀ ਜੋ ਜੰਮੇ ਤੇ ਅੱਜ ਉਹ ਬੰਦੇ ਨੂੰ ਇਹ ਕਿਹਾ ਜਾ ਰਿਹਾ ਵਾ ਤੁਸੀਂ ਪੈਸੇ ਲਾ ਕੇ ਇਲੈਕਸ਼ਨਾਂ ਲੜੀਆਂ ਤੇ ਰਾਤ ਨੂੰ ਉਹਨੂੰ ਕਾਲ ਕਰਕੇ ਕਹਿੰਦੇ ਅਡਾ ਸਾਥ ਦਿਓ ਜ਼ਿੰਮੇਵਾਰ ਪਾਰਟੀ ਦੇ ਮਤਲਬ ਲੀਡਰ ਨੇ ਪਾਰਟੀ ਦੇ ਪ੍ਰਧਾਨ ਨੇ ਕਿਸ ਤਰ੍ਹਾਂ ਦਾ ਬਿਆਨ ਜਿਹੜਾ ਦੇ ਰਹੇ ਨੇ ਕਿਸ ਤਰ੍ਹਾਂ ਉਹਨੂੰ ਜਸੂਤ ਇਹ ਇੱਕ ਬਖਲਾਹਟ ਆ ਪਾਰਟੀ ਦਾ ਆਪਣਾ ਗਰਾਫ ਚੁੱਕਣ ਦੀ ਪਰ ਲੋਕੀ ਬੜੇ ਸਮਝਦਾਰ ਆ ਲੋਕਾਂ ਨੂੰ ਪਤਾ ਵਾ ਕੰਮ ਕਿਹਦੇ ਕੋਲ ਹੈ ਨਾ ਕਿਹੜਾ ਵਰਕਰ ਕੰਮ ਕਰਦਾ ਕਿਹੜੀ ਪਾਰਟੀ ਦਾ ਵਰਕਰ ਅੱਗੇ ਆਊਗਾ ਇਸ ਕਰਕੇ ਲੋਕਾਂ ਨੇ ਇਹਨਾਂ ਦੀਆਂ ਸਾਰੀਆਂ ਗੱਲਾਂ ਨੂੰ ਨਕਾਰ ਕੇ ਅਕਾਲੀ ਦਲ ਦਾ ਸਾਥ ਦੇਣਾ ਹੈ ਕਿੰਨੇ ਕੌنسਲਰ ਜਿਹਦੇ ਤੁਸੀਂ ਨਾਚ ਨਾਲ ਨੂੰ ਸਮਰਥਨ ਦਿੱਤਾ ਕਰਦੇ ਕਿੰਨੇ ਕੌنسਲਰ ਅਸੀਂ ਤਾਂ ਟੋਟਲ 8 ਜਾਣੇ ਆ ਤੇ ਜਿਹਦੇ ਵਿੱਚੋਂ 3 ਕਾਂਗਰਸ ਦੇ ਹੀ ਤੇ 5 ਜਾਣੇ ਅਸੀਂ ਆਜ਼ਾਦ ਨੇ ਲੱਗੋ ਥੋੜਾ ਹੱਥ ਯਾਰ ਸ਼ਾਹ ਹਾਂਜੀ ਮਨੋਜੀ ਕੀ ਕਹਿਣਾ ਚਾਹੁੰਦੇ ਜੀ ਮੈਂ ਕਹਿਣਾ ਚਾਹੁੰਦਾ ਦੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵੇਖ ਕੇ ਜਿਹੜਾ ਕਾਂਗਰਸ ਦਾ ਪੰਜਾਬ ਦਾ ਪ੍ਰਧਾਨ ਆ ਬਖਲਾੜ ਦੇ ਵਿੱਚ ਆ ਗਿਆ ਵਾ ਗਲਤਮਤ ਬਿਆਨ ਦੇਂਦਿਆ ਵਾ ਅਸੀਂ ਇਹਦੀ ਨਿਖੇਦੀ ਕਰਦੇ ਆ ਤੈਨੂੰ ਇੱਕ ਗੱਲ ਦੱਸਣਾ ਚਾਹੁੰਦੇ ਆ ਕਿ ਤੂੰ ਇਮਾਨਦਾਰ ਜਿਹੜੀ ਗੱਲ ਆ ਨਾ ਉਹ ਮੇਰੇ ਸਾਹਮਣੇ ਧਾਰ ਤੇ ਗੱਲ ਕਰ ਜੇ ਕੋਈ ਪ੍ਰੂਫ ਆ ਜਿਹੜਾ ਕਹਿੰਦਾ ਪਹਿਕੇ ਅਮਰਪਾਲ ਬਾਟੇ ਸਾਡੀ ਮਤ ਕੀਤੀ ਯਾਰ ਕੋਈ ਪ੍ਰੂਫ ਆ ਕੋਈ ਦੱਸੋ ਇੰਨੇ ਸਾਨੂੰ 2018 ਦੇ ਵਿੱਚ ਜਿਹੜੀ ਐਮਪੀ ਦੀ ਇਲੈਕਸ਼ਨ ਦੇ ਵਿੱਚ ਸਾਨੂੰ ਤੋੜਿਆ ਕਿ ਮੀਆਂਪੁਰ ਚਦਾ ਉਹ ਤਾਂ ਸਾਨੂੰ ਤੱਲੇ ਕੱਢਦਾ ਸਾਡੇ ਸਾਰੇ ਵਰਕਰਾਂ ਨੂੰ ਕਾਂਗਰਸ ਪਾਰਟੀ ਠੀਕ ਹੈ ਅੱਜ ਅਸੀਂ ਕਾਲੀਦਾਲ ਦੇ ਵਿੱਚ ਸ਼ਮੂਲਿਤ ਕੀਤੀ ਆ ਤੇ ਇਹ ਸਾਡੇ ਤੇ ਇਲਜ਼ਾਮ ਲਾ ਰਿਆ ਵਾ ਠੀਕ ਹੈ ਇਹਨੂੰ ਆਪਣੀ ਪੀੜੀ ਥੱਲੇ ਪਹਿਲਾਂ ਛੋਟਾ ਮਾਰਨਾ ਚਾਹੀਦਾ ਵਾ ਕਿ ਜਿਹੜੇ ਕਾਂਗਰਸ ਦੇ ਕਾਰਕਟਰ ਟਿਕਟਾਂ ਦਿੱਤੀਆਂ ਉਹ ਕਿਸ ਕਾਦੀ ਟਿਕਟ ਦਿੱਤੀ ਹੈ ਉਹਨਾਂ ਨੇ ਪਿਛੋਕੜ ਨਹੀਂ ਪਤਾ ਕੀ ਹੈ ਕੀ ਨਹੀਂਗਾ ਇਹ ਗੱਲ ਕਰੋ ਪਹਿਲਾਂ ਦੱਸੋ ਜੀ ਤੇ ਦੋਤੇ ਸਾਹਿਬ ਨੇ ਦੱਸਿਆ ਵੀ ਹੁਣ ਵੀ ਜਿਹੜੇ ਪਾਰਟੀ ਦੇ ਮੇਨ ਉੱਤੇਦਾਰ ਨੇ ਤੁਹਾਡੇ ਤੱਕ ਅਪਰੋਚ ਕਰਦੇ ਬਿਲਕੁਲ ਕਰਦੇ ਪਏ ਜੀ ਨਹੀਂ ਕਿਸੇ ਨੇ ਅਪਰੋਚ ਕੀਤੀ ਬਿਲਕੁਲ ਕੀਤੀ ਹੈ ਜੀ ਮੈਨੂੰ ਕੱਲ ਰਾਤੀ ਰਾਜੇ ਵਿੜਿੰਗ ਦਾ ਫੋਨ ਆਇਆ ਜੀ ਆਪ ਖੁਦ ਠੀਕ ਹੈ ਪ੍ਰਤਾਪ ਸਿੰਘ ਬਾਜਵਾ ਮੇਰੇ ਮੈਨਾਂ ਉਹਨਾਂ ਨਾਲ ਕਰਦੇ ਪਏ ਆ ਮੈਨੂੰ ਜੋ ਜੋ ਗੱਲਾਂ ਕਰਦੇ ਆ ਕਿ ਇਹਨਾਂ ਨੇ ਕਿੱਦਿ ਫੇਰ ਕਿਉਂ ਤੁਹਾਨੂੰ ਨਹੀਂ ਮਤ ਕਰਦੇ ਮਤ ਮੰਗਦੇ ਪਏ ਆ ਮਤ ਤਾਂ ਮੰਗਦੇ ਪਏ ਆ ਕਿ ਕੱਲੀ ਕੱਲੀ ਵਾਰ ਸੋਨੂ ਬਾੜ ਦੀ ਬਾੜ 'ਚ ਗਏ ਸਕੁੰਦਰ ਦੀ ਬਾੜ 'ਚ ਮੇਰੀ ਬਾੜ ਸੰਦੀ ਬਾੜ ਦੇ ਵਿੱਚ ਗਏ ਆ ਸਾਰੇ ਭਰਾਵਾਂ ਦੀ ਬਾੜ 'ਚ ਗਏ ਆ ਉੱਥੇ ਨੇ ਜਾ ਕੇ ਵੇਖਿਆ ਵਾ ਕਿ ਇਹਨਾਂ ਕਿਹ ਤਰਫਾ ਕੰਮ ਕੀਤਾ ਵਾ ਇਹਨਾਂ ਦਾ ਇਹਨਾਂ ਮੁੰਡਿਆਂ ਦੇ ਵਿੱਚ ਹੌਸਲਾ ਵਾ ਇਹ ਮੈਨੂੰ ਤੇ ਹੌਸਲਾ ਸ਼੍ਰੋਮਣ ਕਾਲੀਦਾਲ ਦੇ ਵਿੱਚ ਇਹਨਾਂ ਨੇ ਸ਼ਮੂਲਿਤ ਕਰ ਲਈ ਆ ਇੱਕ ਤਰਫਾ ਕੀ ਆ ਬਾੜ ਇਸ ਕਰਕੇ ਬਖਲਾੜ ਕਿਉਂਕਿ ਇਹਨਾਂ ਦੀ ਜਮਾਨਦਾ ਜਬ ਤੁੜੀਆਂ ਆ ਵਾਡਾਂ ਵਿੱਚ ਨਾ ਕੋਈ ਵੇਖ ਲੈ ਤੁਹਾਡਾ ਰਿਜ਼ਲਟ ਸਾਹਮਣੇ ਆਣਾ ਵਾ 14 ਤਰੀਕ ਨੂੰ ਕਿਤੇ 100 ਪੰਨੀ ਕਿਤੇ 50 ਪੰਨੀ ਤੇ ਸ਼ਰੋਮਨ ਦੀ ਕਾਲੀਦਲ ਦੀ ਚੜਦੀ ਕਲਾ ਹੋ ਗਈ ਵੇਖਿਓ ਤੁਸੀਂ ਜੀ ਇੱਥੇ ਆਸ ਰਚਿਆ ਜਾਊਗਾ ਕਿ ਸ਼ਰੋਮਨ ਦੀ ਕਾਲੀਦਲ ਦਾ ਸ਼ਹਿਰੋਂ ਵੀ ਤੇ ਹਲਕੇ ਦੇ ਵਿੱਚੋਂ ਵੀ ਦੀ ਤੇ ਜਿਹੜਾ ਮੋਢੇ ਬਣਿਆ ਜਾਊ 2027 ਦੇ ਵਿੱਚ ਤੁਹਾਡੇ ਸਾਹਮਣੇ ਦੇ ਅੱਜ ਫਾਈਨਲ ਦੇਖੀਏ ਪਾਡੀ ਸੈਮੀਫਾਈਨਲ ਬਿਲਕੁਲ ਸੈਮੀਫਾਈਨਲ ਆ ਇਹ ਜਿਹੜੀ ਸਰਕਾਰ ਆ 2027 ਦੇ ਵਿੱਚ ਜਿਹੜਾ ਇਹਦਾ ਮੋਢਿਆ ਤਰਨਤਨ ਸ਼੍ਰੀ ਤਰਨਤਨ ਸਾਹਿਬ ਤੋਂ ਬੰਨਾ ਵਾ ਤੇ ਬੜੀ ਵੱਡੀ ਇਤਿਹਾਸਿਕ ਜਿੱਤ ਨਹੀਂ ਹੋਣੀ ਆ 14 ਤਰੀਕ ਦੇ ਦਿਨ ਦੀਵਾਲੀ ਦਾ ਤਿਹਾੜ ਮਨਾਇਆ ਜਾਊਗਾ ਸ਼੍ਰੋਮਣੀ ਅਕਾਲੀ ਦਰ ਬਕਰਵੱਲੋਂ ਤੇ ਸ਼ਹਿਰ ਨਿਵਾਸੀਆ ਵੱਲੋਂ ਹਲਕਰ ਮਸਤੀਆਦੋ ਇਸ ਸਾਲ ਨੂੰ ਲੈ ਕੇ ਹਲਕੇ ਦੇ ਵੋਟਰਾਂ ਸਪੋਟਰਾਂ ਨੂੰ ਕਿਹੜੀ ਵੀ ਕਰਨੀ ਚਾਹੋਗੇ ਸ਼੍ਰੋਮਣੀ ਅਕਾਲੀ ਦਰ ਸ਼੍ਰੋਮਣੀ ਅਕਾਲੀ ਦਰ ਵੱਲੋਂ ਜੀ ਬੀਬੀ ਸਾਡੇ ਮਾਤਾ ਜੀ ਆ ਜਿਹੜੇ ਪ੍ਰਿੰਸੀਪਲ ਆ ਪੜੇ ਲਿਖਿਆ ਸਾਰਿਆਂ ਨੂੰ ਹੱਥ ਜੋ ਕੇ ਬੇਨਤੀ ਕਰਦੇ ਆ ਕਿ ਉਹਨੂੰ ਸ਼੍ਰੋਮਣੀ ਅਕਾਲੀ ਦਰ ਨੂੰ ਆਪਣਾ ਇੱਕ ਨੰਬਰ ਤੇ ਜਿਹੜਾ ਨਿਸ਼ਾਨ ਆ ਟੱਕੜੀ ਦਾ ਉੱਥੇ ਵੋਟਾਂ ਪਾਓ ਜੀ ਇਹੋ ਜੀਆਂ ਗੱਲਾਂ ਤੁਸੀਂ ਜੀਬ ਲੈ ਕੇ ਕੀ ਕਹਾ ਚੋਗੇ ਉਹਦੇ ਪਤਾ ਹੀ ਆ ਸਾਰਾ ਇਹਨੂੰ ਮੈਂ ਤੈਨੂੰ ਦੱਸਾਂ ਵੀ ਰਾਜਾ ਵੜਿੰਗ ਜੀ ਦਾ ਜਿਹੜਾ ਬਿਆਨ ਅੱਜ ਸੁਣਿਆ ਜਾਂ ਕਿਹੇ ਇੱਕ ਦੋ ਅੱਧਾ ਦਿਨ ਪਹਿਲਾਂ ਸੁਣਿਆ ਸੀ ਮੈਂ ਵੀ ਉਹ ਬੋਲ ਰਿਹਾ ਸੀ ਕਿ ਜਿਹੜੇ ਪੈਸੇ ਲੈ ਲੈ ਕੇ ਇਧਰੋਂ ਲੈ ਕੇ ਇਧਰ ਦੇਤੇ ਇਧਰੋਂ ਲੈ ਕੇ ਇਧਰ ਦੇਤੇ ਮੈਂ ਇੱਕ ਤੈਨੂੰ ਗੱਲ ਦੱਸਾਂ ਵੀ ਰਾਜਾ ਵੜਿੰਗ ਪ੍ਰਧਾਨ ਆ ਕਾਂਗਰਸ ਪਾਰਟੀ ਪੰਜਾਬ ਦਾ ਤੇ ਉਹਨਾਂ ਦਾ ਜ਼ਿੰਮੇਵਾਰੀ ਦੇ ਸਿਸਟਮ ਨਾਲ ਬੋਲਣ ਦਾ ਫਰਜ਼ ਬਣਦਾ ਐਵੇਂ ਨਜਾਇਜ਼ ਮਨਕਰਤ ਗੱਲਾਂ ਜਿਹੜੀਆਂ ਕਰੀ ਜਣੀਆਂ ਉਹ ਚੰਗੀਆਂ ਨਹੀਂ ਹੁੰਦੀਆਂ ਤਰਨਤਨ ਸ਼ਹਿਰ ਪਵਿੱਤਰ ਨਗਰੀ ਗੁਰੂ ਅਰਜਨ ਦੇਵ ਜੀ ਵਸਾਈ ਹੋਈ ਆ ਇਸ ਧਰਤੀ ਦੇ ਉੱਤੇ ਜਿਹੜਾ ਆਣ ਕੇ ਉਲਟਕੋਲ ਦੀਆਂ ਗੱਲਾਂ ਕਰੂਗਾ ਉਹਦਾ ਸਿਸਟਮ ਹੀ ਖਤਮ ਹੋ ਜਾਂਦਾ ਖਰਾਬ ਹੋ ਜਾਂਦਾ ਇਹ ਪਹਿਲਾਂ ਵੀ ਇਹਨੂੰ ਰਾਜਾ ਬੜਿੰਗ ਨੂੰ ਵੇਹ ਥੋੜਾ ਬੋਲਣਾ ਤਰੀਕੇ ਨਾਲ ਚਾਹੀਦਾ ਯਾਰ ਹੱਦ ਹੋਈ ਐ ਕਦੀ ਕਿਸ ਨੂੰ ਗੈਂਗਸਟਰ ਕਹਿ ਦਿੰਦਾ ਕਦੀ ਕਿਸ ਨੂੰ ਕਹੇ ਕੀ ਕਹਿ ਦਿੰਦਾ ਗੈਂਗਸਟਰ ਇਹਨੇ ਇਹਨੇ ਵੇਖੇ ਆ ਵੀ ਕਿਹਸਾ ਕੀ ਆ ਤੇ ਕੀ ਕਿੱਥੇ ਕੋਈ ਚੰਗੇ ਤਰੀਕੇ ਦੇ ਨਾਲ ਸਾਡੇ ਸ਼ਹਿਰ ਨੂੰ ਸਾਡਾ ਭਾਈਚਾਰਕ ਸਾਂਝ ਜਿਹੜੀ ਸਾਡੇ ਸ਼ਹਿਰ ਦੀ ਬਣੀ ਰਹਿਣ ਦੇਣ ਇਹ ਤੇ ਵਾ ਵਾ ਕਰਦੇ ਗੱਡੀਆਂ ਲੈ ਕੇ ਭੱਜੇ ਫਿਰ ਜਦੋਂ ਵੋਟਾਂ ਅਹੀਂ ਪਾਉਣੀਆਂ ਕਿ ਇੰਨਾ ਪਾਉਣੀਆਂ ਜਿੱਥੇ ਬੋਰਡ ਜਿਹੜੀ ਪਾਉਣੀ ਆ ਸਾਡੇ ਸ਼ਹਿਰ ਦੇ ਲੋਕਾਂ ਨੇ ਪਾਉਣੀ ਆ ਭਾਈ ਚਰਕ ਸਾਂਹ ਤੇ ਪ੍ਰੇਮ ਪਿਆਰ ਦੇ ਨਾਲ ਅਸੀਂ ਪਾਉਣੀ ਆ ਇਹੋ ਜੀਆਂ ਗੱਲਾਂ ਕਰ ਕਰਕੇ ਵੇਖੋ ਆਪ ਇਹਨਾਂ ਸਭ ਨੇ ਚੱਲ ਜਾਣਾ ਇੱਥੇ ਲੋਕਾਂ ਨੂੰ ਲੜਾਉਣਗੇ ਲੋਕਾਂ ਨੂੰ ਮਰਵਾਉਣਗੇ ਇਹ ਜਨਤਾ ਸਾਡੀ ਇਨੀ ਸੁਲਜੀ ਤੇ ਚੰਗੀ ਜਨਤਾ ਸੰਗਤ ਆ ਜਿਹੜੀ ਸਾਡੀ ਰੱਬ ਰੂਪ ਸੰਗਤ ਆ ਸੰਗਤ ਨੂੰ ਇਹ ਬਹੁਤ ਜ਼ਿਆਦਾ ਖਰਾਬ ਕਰ ਰਹੇ ਆ ਇਹ ਬੋਲਣ ਦਾ ਤਰੀਕਾ ਚੰਗਾ ਜਿਹੜਾ ਮੈਂ ਪਾਰਟੀ ਦਾ ਪ੍ਰਧਾਨ ਮੈਂ ਤਾਂ ਕਹਿੰਦਾ ਪਾਰਟੀ ਦੀ ਪ੍ਰਧਾਨਗੀ ਤੋਂ ਲਾਉਣਾ ਚਾਹੀਦਾ ਕੋਈ ਚੰਗਾ ਸੁਲਝਿਆ ਬੰਦਾ ਬਣਾਉਣਾ ਚਾਹੀਦਾ